ਜਦੋਂ ਵੀ ਕੋਈ ਐਸੋਸੀਏਸ਼ਨ ਹੋਂਦ ਵਿੱਚ ਆਉਂਦੀ ਆ ਤਾਂ ਉਸ ਦਾ ਇੱਕ ਮਕਸਦ ਹੁੰਦਾ ਹੈ ਕਿ ਅਸੀਂ ਆਪਣੀ ਟੀਮ ਨੂੰ ਅੱਗੇ ਲੈ ਕੇ ਜਾਣਾ, ਉਹਨਾਂ ਨੂੰ ਜੋ ਸਹੂਲਤਾਂ ਬਣਦੀਆਂ ਉਹ ਵੱਧ ਤੋਂ ਵੱਧ ਦਿਵਾਉਣੀਆਂ। ਸੋਚ ਚੰਗੀ ਹੋਵੇ ਤਾਂ ਫਿਰ ਉਹ ਹਮੇਸ਼ਾ ਆਪਣੀ ਐਸੋਸੀਏਸ਼ਨ ਨੂੰ ਅੱਗੇ ਲੈ ਕੇ ਚੱਲਦੇ ਨੇ ਤੇ ਉਚਾਈਆਂ ਤੱਕ ਜਿਹੜੀ ਲਿਜਾਣ ਦੀ ਕੋਸ਼ਿਸ਼ ਵੀ ਕਰਦੇ ਨੇ। ਤਾਂ ਅੱਜ ਅਸੀਂ ਤੁਹਾਨੂੰ ਫੋਟੋਗ੍ਰਾਫਰ ਐਸੋਸੀਏਸ਼ਨ ਆਫ ਅੰਮ੍ਰਿਤਸਰ ਦੇ ਪ੍ਰਧਾਨ ਸਚਿਨ ਬਜਾਜ ਦੇ ਨਾਲ ਮਿਲਾਉਂਦੇ ਹਾਂ। ਜਿੱਥੇ ਫੋਟੋਗ੍ਰਾਫਰ ਐਸੋਸੀਏਸ਼ਨ ਆਫ ਅੰਮ੍ਰਿਤਸਰ ਦੇ ਪ੍ਰਧਾਨ ਨੇ, ਉੱਥੇ ਹੀ ਇਹ ਅੰਮ੍ਰਿਤਸਰ ਮਾਝਾ ਜ਼ੋਨ ਦੇ ਵੀ ਪ੍ਰਧਾਨ ਨੇ। ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ ਸਾਡੇ ਮੈਨੂੰ ਬੁਲਾਉਣ ਦਾ, ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡਾ ਕਿ ਤੁਸੀਂ ਅਕਸਰ ਮੇਰੇ ਪ੍ਰੋਗਰਾਮ ਸ਼ੂਟ ਕਰਦੇ ਰਹਿੰਦੇ ਹੋ, ਸਾਡੇ ਬਾਰੇ ਪਬਲਿਕ ਸਾਹਮਣੇ ਵਿਚਾਰ ਰੱਖਦੇ ਹੋ।
ਅੱਜ ਅਸੀਂ ਤੁਹਾਡੇ ਨਾਲ ਜੁੜੇ ਹਾਂ, ਜਿੱਥੇ ਤੁਸੀਂ ਐਸੋਸੀਏਸ਼ਨ ਦੇ ਪ੍ਰਧਾਨ ਹੋ, ਮਾਝਾ ਜ਼ੋਨ ਦੇ ਪ੍ਰਧਾਨ ਹੋ। ਅੱਜ ਇੱਕ ਸੁਣਨ ਦੇ ਵਿੱਚ ਆ ਕਿ ਤੁਹਾਡੀ ਇੱਕ ਨਵੀਂ ਜੁਆਇਨਿੰਗ ਵੀ ਹੋਈ ਆ, ਇੱਕ ਬੜੀ ਵੱਡੀ ਸੰਸਥਾ ਦੇ ਨਾਲ ਜੁੜੇ ਹੋ। ਮੈਂ ਚਾਹੁੰਦਾ ਤੁਸੀਂ ਉਹ ਸੰਸਥਾ ਦਾ ਜਿਹੜਾ ਵਾ ਉਹ ਆਪਣੇ ਮੂੰਹ ਤੋਂ ਜ਼ਿਕਰ ਕਰਕੇ ਜਿਹੜਾ ਉਹ ਸਾਰੇ ਸਰੋਤਿਆਂ ਨੂੰ ਦੱਸੋ।
ਸਰ, ਮੈਂ ਬਹੁਤ ਹੀ ਧੰਨਵਾਦੀ ਹਾਂ ਮਿਸਟਰ ਸੰਜੀਵ ਢੱਲ ਜੀ ਦਾ, ਜਿਨ੍ਹਾਂ ਨੇ ਸਾਨੂੰ Photographer Welfare Association of India ਦੇ ਨਾਲ ਜੁਆਇਨ ਕਰਵਾਇਆ ਹੈ, ਸਾਨੂੰ ਸਮਰਥਨ ਦਿੱਤਾ ਹੈ, ਕਿਉਂਕਿ Photographer Welfare Association of Majha ਔਰ ਨਾਲ ਨਾਲ ਸਾਡੀ ਮਾਝੇ ਦੀ ਜਿੰਨੀਆਂ ਵੀ ਇਹਦੇ ਵਿੱਚ, ਜਿਸ ਤਰ੍ਹਾਂ ਕਿ ਆਪਣਾ ਗੁਰਦਾਸਪੁਰ Welfare Association, Amritsar Photographer Welfare Association ਵੀ ਸਾਡੀ ਮਾਝਾ ਦੇ ਹਿੱਸੇ ਹੈਗੇ ਨੇ, ਉਹ ਅੱਜ PWAI ਦੇ ਨਾਲ ਜੁੜ ਗਏ ਨੇ।
PWAI ਦੇ ਵਿੱਚ ਅ, ਸ਼ਾਮਲ ਹੋਣ ਦਾ ਅ, ਕੀ ਮਕਸਦ ਆ ਔਰ ਤੁਹਾਨੂੰ ਇਸ ਦਾ ਬੈਨੀਫਿਟ ਕੀ ਹੋਊਗਾ?
ਸਰ ਦੇਖੋ, ਜਿਸ ਤਰ੍ਹਾਂ ਕਿ ਅਸੀਂ ਪੂਰੇ ਇੰਡੀਆ ਦੇ ਵਿੱਚ ਫੋਟੋਗ੍ਰਾਫਰ ਘੁੰਮਦੇ ਨੇ, ਉਹਨਾਂ ਦਾ ਕੰਮ ਚੱਲਦਾ ਹੈ, ਕੋਈ ਫੰਕਸ਼ਨਸ ਹੈ, ਕਿਸੇ ਵੈਸੇ ਕੰਮ ਗਏ ਆ, ਅਗਰ ਕਿਸੇ ਤਰੀਕੇ ਦੀ ਪਰੇਸ਼ਾਨੀ ਹੈ ਤਾਂ Photographer Welfare Association of India ਸਾਡੀ ਹੈਲਪ ਕਰਦਾ।
ਕਿਸ ਤਰੀਕੇ ਦੀ ਹੈਲਪ ਕਰਦਾ? ਕਿਉਂਕਿ ਫੋਟੋਗ੍ਰਾਫਰ ਜਿੱਥੇ ਇੱਕ ਕਿੱਤਾ ਵਾ ਫੋਟੋ ਦੇ ਵਿੱਚ ਆਪਣੀ ਕਲਾ ਦਿਖਾਉਣਾ, ਰੁਜ਼ਗਾਰ ਨੂੰ ਉਤਸ਼ਾਹਿਤ ਕਰਨਾ, ਉੱਥੇ ਫੋਟੋਗ੍ਰਾਫਰ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ। ਕਿਸ ਤਰੀਕੇ ਦੀ ਜਿਹੜੀ ਆ ਉਹ ਤੁਹਾਡੀ ਉਹ ਮਦਦ ਕਰ ਸਕਦੇ ਆ?
ਦੇਖੋ, ਜਿਸ ਤਰੀਕੇ ਸਾਨੂੰ ਕੋਈ ਇਕਵਿਪਮੈਂਟ ਦੀ ਜ਼ਰੂਰਤ ਹੈ, ਕਿਸੇ ਤਰੀਕੇ ਸਾਨੂੰ ਕੋਈ ਮੈਡੀਕਲੀ ਫੈਸਿਲਿਟੀ ਦੀ ਪ੍ਰੋਬਲਮ ਆ ਗਈ ਹੈ ਔਰ ਸਾਨੂੰ ਕੋਈ ਸਮਝ ਨਹੀਂ ਆ ਰਹੀ ਹੈ, ਤਾਂ ਵੀ ਇਹ ਸਾਡੇ ਨਾਲ ਜੁੜਨਗੇ। ਕੋਈ ਤੁਹਾਡਾ ਇਕਵਿਪਮੈਂਟ ਦੀ ਲੋੜ ਪੈ ਗਈ ਹੈ ਤਾਂ ਨਾਲ ਜੁੜਨਗੇ, ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਨਾਲ ਜੁੜਨਗੇ। ਇਹ ਸਾਰੀਆਂ ਸਾਨੂੰ ਫੈਸਿਲਿਟੀਜ਼ ਮਿਲਦੀਆਂ ਇਹਨਾਂ ਦੇ ਨਾਲ।
ਮਤਲਬ ਕਿਸ ਤਰ੍ਹਾਂ ਵਿਚਾਰ ਬਣਿਆ ਉਹਨਾਂ ਦੇ ਨਾਲ ਜੁੜਨ ਦਾ?
ਸਰ, ਮੈਂ ਸ- ਗਿਆ ਸੀਗਾ ਪਿਛਲੇ ਸਾਲ, Photographer Welfare Association of India ਦੀ ਇੱਕ ਐਗਜ਼ੀਬਿਸ਼ਨ ਸੀ ਪ੍ਰਗਤੀ ਮੈਦਾਨ। ਉੱਥੇ ਮੈਨੂੰ ਮਿਸਟਰ ਸੰਜੀਵ ਢੱਲ ਦੇ ਨਾਲ ਮਿਲਣ ਦਾ ਮੌਕਾ ਮਿਲਿਆ ਤੇ ਤੁਸੀਂ ਬਲੀਵ ਨਹੀਂ ਮੰਨੋਗੇ, ਮੈਂ ਉਹਨਾਂ ਦੇ ਵਿਚਾਰਾਂ ਦੇ ਨਾਲ ਇੰਨਾ ਜ਼ਿਆਦਾ ਪ੍ਰਭਾਵਿਤ ਹੋਇਆ ਕਿ ਮੇਰਾ ਵਿਚਾਰ ਬਣਿਆ ਕਿ ਮੈਂ ਇਹਨਾਂ ਦੇ ਨਾਲ ਜੁੜਾਂ। ਉੱਥੋਂ ਹੀ ਇੱਕ ਨੀਂਹ ਬਣੀ ਕਿ Photographer Welfare Association of Majha ਦੀ, ਮਾਝਾ ਜਿਹਦੇ ਵਿੱਚ ਹੁਣ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਇਹ ਸਾਰੇ ਦੇ ਸਾਰੇ ਇਹਦੇ ਨਾਲ ਜੁੜੇ ਹੈ ਔਰ ਇੱਕ ਐਸੋਸੀਏਸ਼ਨ ਬਣਾਈ ਗਈ ਮਾਝਾ, ਜਿਹਦੇ ਵਿੱਚ ਸਾਰੇ ਦਾ ਸਾਰਾ ਹੈ ਯੋਗਦਾਨ ਅਸੀਂ ਦਿੱਤਾ। ਉਹ ਵਿਚਾਰ ਮੈਂ ਉਹਨਾਂ ਦੇ ਨਾਲ ਸਾਂਝੇ ਕੀਤੇ। ਸੰਜੀਵ ਢੱਲ ਜੀ ਦੇ ਨਾਲ ਮਿਲ ਕਰ ਇਸ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ ਅੱਜ ਅਸੀਂ PWAI ਦੇ ਨਾਲ ਜੁੜੇ ਹਾਂ।
ਕੀ ਕਹਿਣਾ ਚਾਹੋਗੇ, ਇੱਕ ਇੰਡੀਆ ਲੈਵਲ ਦੀ ਐਸੋਸੀਏਸ਼ਨ ਆ, ਅੰਮ੍ਰਿਤਸਰ ਦੀ ਐਸੋਸੀਏਸ਼ਨ ਤੋਂ ਉੱਠ ਕੇ ਪੰਜਾਬ ਲੈਵਲ ਔਰ ਪੰਜਾਬ ਤੋਂ ਲੈ ਕੇ ਇੰਡੀਆ ਲੈਵਲ ਤੱਕ ਕਿਸ ਤਰ੍ਹਾਂ ਸੋਚਦੇ ਹੋ?
ਸਰ, ਮੈਂ ਤੁਹਾਨੂੰ ਦੱਸਿਆ ਕਿ ਮੈਂ ਸੰਜੀਵ ਢੱਲ ਜੀ ਦੇ ਵਿਚਾਰਾਂ ਦੇ ਨਾਲ ਬਹੁਤ ਪ੍ਰਭਾਵਿਤ ਹੋਇਆ ਔਰ ਮੈਂ ਰਿਅਲਾਈਜ਼ ਕੀਤਾ ਕਿ ਇੱਕ ਸਿੰਗਲ ਪਰਸਨ ਉਹ ਆਪਣੀ ਇੰਨੀ ਗਹਿਰੀ ਛਾਪ ਸਾਡੇ ਦਿਲ ਤੇ ਛੱਡ ਸਕਦਾ, ਤੇ ਜਿਹੜਾ ਉਹ ਕੁਬੇਰ ਦਾ ਖਜ਼ਾਨਾ ਆਪਣੇ ਹੱਥ ਸਾਮੀ ਬੈਠੇ ਹੈ, ਯਾਨੀ ਕਿ PWAI ਦੇ ਪ੍ਰੈਜ਼ੀਡੈਂਟ ਵਿਸ਼ਵਕਰਮਾ ਜੀ, ਜਨਰਲ ਸੈਕਟਰੀ ਸੁਨੀਲ ਜੀ, ਇਹਨਾਂ ਦੇ ਵਿਚਾਰ ਕਿਹੋ ਜਿਹੇ ਹੋਣਗੇ? ਕਿ ਹੁਣ ਇੱਥੇ ਜੁੜ ਕੇ ਪਤਾ ਲੱਗਾ ਕਿ ਇਹ ਬਹੁਤ ਵੱਡਾ ਖਜ਼ਾਨਾ ਹੈ। ਇਹ ਸਾਡੇ ਵਿਚਾਰ ਵਿਮਰਸ਼ ਆਪਸ ਦੇ ਵਿੱਚ ਸਹਿਮਤ ਹੋਵਾਂਗੇ ਇੱਕ ਦੂਜੇ ਦੇ ਨਾਲ, ਉਹ ਆਪਾਂ ਕੰਜ਼ਿਊਮ ਕਰਾਂਗੇ ਇਹਨਾਂ ਦੇ ਵਿਚਾਰਾਂ ਨੂੰ, ਤਾਂ ਕਿ ਅੱਗੇ ਆਪਾਂ ਆਪਣੇ ਫੋਟੋਗ੍ਰਾਫਰ ਵੀਰਾਂ ਦੇ ਨਾਲ ਸਾਂਝਾ ਕਰ ਸਕੀਏ। ਕਿਉਂਕਿ ਉਹਨਾਂ ਦਾ ਜਿਹੜੀ ਇੱਕ ਸੋਚ ਹੈ ਨਾ ਕਿ ਦੇਖੋ, ਅਹੁਦਾ ਵਗੈਰਾ ਕੋਈ ਮਾਇਨੇ ਨਹੀਂ ਰੱਖਦਾ, ਤੁਹਾਡੀ ਸੋਚ ਇਹ ਜ਼ਰੂਰ ਮਾਇਨੇ ਰੱਖਦੀ ਹੈ ਕਿ ਤੁਸੀਂ ਕਿਸ ਤਰੀਕੇ ਇੱਕ ਫੋਟੋਗ੍ਰਾਫਰ ਦੀ ਹੈਲਪ ਕਰ ਸਕਦੇ ਹੋ। ਫੋਟੋਗ੍ਰਾਫਰ ਨਹੀਂ, ਅਸੀਂ ਵੈਸੇ ਵੀ ਮਾਨਵਤਾ ਦੇ ਲਈ ਕੰਮ ਕਰੀਏ। ਇਹ ਸਭ ਕੁਝ ਮੈਂ ਉਹਨਾਂ ਕੋਲ ਸਿੱਖਿਆ ਔਰ ਮੈਂ ਵੈਸੇ ਉਹਨਾਂ ਕੋਲ ਜ਼ਿਆਦਾ ਟਾਈਮ ਤੇ ਨਹੀਂ ਮਿਲ ਸਕਿਆ, ਥੋੜ੍ਹਾ ਟਾਈਮ ਮਿਲਿਆ, ਪਰ ਉਹ ਥੋੜ੍ਹਾ ਟਾਈਮ ਮੇਰੇ ਵਾਸਤੇ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਬਹੁਤ ਵੱਡਾ ਮੇਰੇ ਲਈ ਇੰਸੀਡੈਂਟ ਬਣਿਆ ਕਿ ਮੈਂ ਉਹਨਾਂ ਕੋਲ ਜੋ ਸਿੱਖਿਆ, ਜੋ ਪ੍ਰੇਰਨਾ ਲਈ ਹੈ, ਮਹਾਰਾਜ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਔਰ ਲੋਕਾਂ ਦੇ ਵਿੱਚ ਜਿਹੜੇ ਉਹਨਾਂ ਦੇ ਵਿਚਾਰ ਹੈ, ਬਹੁਤ ਹੀ ਸੁੰਦਰ ਨੇ।
ਕੀ ਜਿੰਨੇ ਵੀ ਬਾਕੀ ਦੇ ਫੋਟੋਗ੍ਰਾਫਰ ਨੇ ਸਮਰਥਨ ਕਰਨਗੇ ਇਸ ਚੀਜ਼ ਦਾ? ਤੁਹਾਨੂੰ ਲੱਗਦਾ ਕਿ ਹਾਂ ਦੇ ਵਿੱਚ ਹਾਂ ਮਿਲਾਉਣਗੇ?
ਦੇਖੋ ਜੀ, ਅਸੀਂ ਕਿਸੇ ਅੱਛੇ ਕੰਮ ਨੂੰ ਚੱਲੇ ਹਾਂ ਤੇ ਅੱਛੇ ਕੰਮ ਨੂੰ ਜਾਣ ਵਾਸਤੇ ਨਾ ਕਿਹਨੇ ਕਰਨੀ ਹੈ? ਅੱਛੇ ਕੰਮ ਨੂੰ ਹਾਂ ਹੀ ਕਰਨੀ ਹੈ। ਜੇ ਅਗਰ ਮੈਂ ਮਾਨਵਤਾ ਦੀ ਭਲਾਈ ਦੀ ਗੱਲ ਕਰ ਰਿਹਾ ਤੇ ਉਹਦੇ 'ਚ ਅਸੀਂ ਫੋਟੋਗ੍ਰਾਫਰ ਆ ਗਏ ਹਾਂ, ਤੇ ਹੋਰ ਕੀ ਚਾਹੀਦਾ? ਤੇ ਇਹਦੇ ਵਿੱਚ ਕਿਸੇ ਨੂੰ ਇਤਰਾਜ਼ ਤੇ ਹੋਣਾ ਨਹੀਂ ਚਾਹੀਦਾ। ਔਰ ਨਾਲੇ ਵੈਸੇ ਵੀ ਇੱਕ ਸੰਗਠਨ ਦਾ ਮਤਲਬ ਹੈ ਜੋੜਨਾ, ਤੇ ਤੋੜਨਾ ਤੇ ਹੈ ਹੀ ਨਹੀਂ, ਤੇ ਨਾਰਾਜ਼ ਕੌਣ ਹੋਏਗਾ?
ਤੁਸੀਂ ਇੱਕ ਇਹਨਾਂ ਦਿਨਾਂ ਦੇ ਵਿੱਚ ਐਗਜ਼ੀਬਿਸ਼ਨ ਵੀ ਕਰਦੇ ਹੋ, ਉਹਦੇ ਬਾਰੇ ਕੁਝ ਵਿਚਾਰ ਹੋਇਆ?
ਜੀ ਜੀ ਜੀ। ਵਿਚਾਰ ਚੱਲਦਾ ਪਿਆ, ਬਹੁਤ ਜਲਦੀ ਆਵਾਂਗੇ, ਇੱਕ ਅੱਛੇ ਲੈਵਲ ਤੇ ਆਵਾਂਗੇ। ਪਿਛਲਾ ਬਹੁਤ ਮੈਂ ਧੰਨਵਾਦੀ ਹਾਂ ਪੂਰੇ ਮਾਝਾ ਬੈਲਟ ਦੀ ਕਿ ਜੋ ਮੈਂ ਸੋਚਿਆ ਸੀ ਬਹੁਤ ਵੱਡਾ ਇਕੱਠ ਹੋਇਆ, ਅਪਰੋਕਸੀਮੇਟਲੀ ਕੋਈ ਪੰਦਰਾਂ ਤੋਂ ਸੋਲਾਂ ਹਜ਼ਾਰ ਫੋਟੋਗ੍ਰਾਫਰ ਇਕੱਠਾ ਹੋਇਆ ਸੀ। ਪਰ ਐਤਕੀ ਮੇਰਾ ਟਾਰਗੇਟ ਜਿਹੜਾ ਤਕਰੀਬਨ ਤਕਰੀਬਨ ਸੈਂਤੀ ਅਠੱਤੀ ਹਜ਼ਾਰ ਫੋਟੋਗ੍ਰਾਫਰ ਨੂੰ ਅੰਮ੍ਰਿਤਸਰ ਦੀ ਧਰਤੀ ਤੇ ਲੈ ਕੇ ਆਉਣ ਦਾ।
ਇਹਦਾ ਮਤਲਬ ਫਿਰ ਲੱਗਦਾ ਹੁਣ PWAI ਵੀ ਇਸ ਐਗਜ਼ੀਬਿਸ਼ਨ ਦੇ ਵਿੱਚ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰੂਗੀ?
ਸਰ, ਮੋਢੇ ਦਾ ਮੋਢਾ ਪਤਾ ਨਹੀਂ, ਪਰ ਇੱਕ ਦੂਜੇ ਦੇ ਨਾਲ ਆਤਮਾ ਜੁੜ ਗਈ ਹੈ। ਹੁਣ ਦੇਖਦੇ ਹਾਂ ਅੱਗੇ ਕੀ ਬਣੂਗਾ।
ਐਗਜ਼ੀਬਿਸ਼ਨ ਦੀ ਡੇਟ ਅਨਾਉਂਸ ਕਰਨ ਦਾ ਕੁਛ ਹੈ ਅਜੇ? ਕਿਉਂਕਿ ਲੋ ਹੋ ਸਕਦਾ ਫੋਟੋਗ੍ਰਾਫਰਾਂ ਦੇ ਵਿੱਚ ਇਸ ਨੂੰ ਲੈ ਕੇ ਕਸ਼ਮਕਸ਼ ਬਣੀ ਹੋਵੇ ਕਿ ਐਗਜ਼ੀਬਿਸ਼ਨ ਦੇ ਦਿਨ ਲੱਗ ਗਏ ਨੇ, ਪਤਾ ਨਹੀਂ ਕਦੋਂ ਡੇਟ ਅਨਾਉਂਸ ਹੋ ਜਾਣੀ ਹੈ, ਕੋਈ ਹੈ ਵਿਚਾਰ ਜੀ?
ਬਹੁਤ ਸਾਰੇ ਫੋਨ ਆ ਰਹੇ ਹੈ, ਬਹੁਤ ਪਿਆਰ ਮਿਲਿਆ ਲੋਕਾਂ ਦਾ, ਮਤਲਬ ਕਿ ਸਰ ਤੇ ਜਨੂਨ ਸਵਾਰ ਹੈ ਲੋਕਾਂ ਦਾ ਇਸ ਟਾਈਮ ਐਗਜ਼ੀਬਿਸ਼ਨ ਨੂੰ ਲੈ ਕੇ। ਤੇ ਬਹੁਤ ਜਲਦੀ ਆਪਾਂ ਮਿਲ ਰਹੇ ਹਾਂ ਦੁਬਾਰਾ ਤੁਹਾਡੇ ਨਾਲ, ਡੇਟ ਹੀ ਅਨਾਉਂਸ ਕਰਨੀ ਬਾਕੀ ਹੈ, ਸਾਡਾ ਸਭ ਕੁਝ ਤੈਅ ਹੈ। ਤੇ ਪਿਛਲੀ ਵਾਰੀ ਜੋ ਸਾਡੇ ਸਟਾਲ ਲੱਗੇ ਸੀ ਨੱਬੇ ਦੇ ਆਸ-ਪਾਸ, ਐਤਕੀ ਅਸੀਂ ਸੌ ਪਾਰ ਜਾਵਾਂਗੇ। ਤੋ ਬਹੁਤ ਬਹੁਤ ਧੰਨਵਾਦੀ ਹਾਂ ਮੈਂ ਇੱਕ ਵਾਰੀ ਫਿਰ ਤੋਂ ਪੂਰੀ ਮਾਝਾ ਬੈਲਟ ਦੇ, ਕਿਉਂਕਿ ਸਭ ਤੋਂ ਵੱਡੀ ਖੁਸ਼ੀ ਹੁੰਦੀ ਹੈ ਕਿ ਮਾਝੇ ਦੇ ਵਸਨੀਕ ਹਾਂ ਔਰ ਮਾਝਾ ਬੈਲਟ ਸਾਡੇ ਨਾਲ ਜੁੜੀ ਹੈ, ਔਰ ਮਾਝੇ ਦੇ ਵਿੱਚ ਇੰਨਾ ਕੁ ਜ਼ਿਆਦਾ ਇਸ ਐਸੋਸੀਏਸ਼ਨ ਦੀ ਜਿਹੜੀ ਲੱਗੀ ਸੀ ਐਗਜ਼ੀਬਿਸ਼ਨ, ਉਹਦਾ ਸਮਰਥਨ ਮਿਲਿਆ ਸੀ। ਤੇ ਇੱਕ ਵਾਰੀ ਸਾਰਿਆਂ ਦੇ ਅੱਗੇ ਫਿਰ ਮੇਰੇ ਹੱਥ ਜੋੜ ਕੇ ਰਿਕੁਐਸਟ ਹੈ ਕਿ ਇਹ ਤੁਹਾਡੀ ਆਪਣੀ ਐਗਜ਼ੀਬਿਸ਼ਨ ਹੈ ਤੇ ਤਹਿ ਦਿਲੋਂ ਇਹਦਾ ਯੋਗਦਾਨ ਆਪਣਾ ਦੇਣਾ ਹੈ ਇਹਦੇ ਵਿੱਚ।
ਫੋਟੋਗ੍ਰਾਫਰ ਐਸੋਸੀਏਸ਼ਨ ਅੰਮ੍ਰਿਤਸਰ ਦੇ ਪ੍ਰਧਾਨ ਸੀ, ਫਿਰ ਮਾਝਾ ਜ਼ੋਨ ਦੇ ਵਿੱਚ ਸ਼ਿਫਟ ਹੋ ਚੁੱਕੇ ਨੇ, ਹੁਣ PWAI ਦੇ ਨਾਲ ਜੁੜ ਚੁੱਕੇ ਨੇ। ਆਉਣ ਵਾਲੀ ਐਗਜ਼ੀਬਿਸ਼ਨ ਦੇ ਵਿੱਚ ਪਹਿਲਾਂ ਨਾਲੋਂ ਵੱਡਾ ਇਕੱਠ ਹੋਣ ਦਾ ਜਿਹੜਾ ਵਾ ਇਸ ਵਾਰ ਟੀਚਾ ਮਿਥਿਆ ਗਿਆ। PWAI ਵੀ ਇਹਨਾਂ ਦੇ ਨਾਲ ਪੂਰਾ ਸਹਿਯੋਗ ਨਿਭਾਏਗੀ, ਪਹਿਲਾਂ ਨਾਲੋਂ ਸਟਾਲ ਵੱਧ ਲੱਗਣਗੇ। ਬਸ ਡੇਟ ਅਨਾਉਂਸ ਕਰਨੀ ਬਾਕੀ ਹੈ, ਬਹੁਤ ਜਲਦ ਇਹਨਾਂ ਵੱਲੋਂ ਜਿਹੜੀ ਡੇਟ ਆ ਅਨਾਉਂਸ ਕਰ ਦਿੱਤੀ ਜਾਊਗੀ। ਦੇਖਦੇ ਰਹੋ N T V Punjab Himachal Haryana. Cameraman Bunty Bawa ਦੇ ਨਾਲ ਕਸ਼ਮੀਰ ਸਿੰਘ ਗਿੱਲ।